ਤੇ ਇੱਕ ਦਿਨ ਅਖੀਰ ਸੁਨੇਹਾ ਕਾਰਨੀ ਆਇਆ, ਇੱਕ ਦਿਨ ਅਖੀਰ ਇੱਕ ਇਨਸਾਨ ਆਇਆ ਜਿਹੜਾ ਕੁਝ ਜਿੱਥੇ ਸੁਨੇਹਾ ਦੇਣ ਆਇਆ, ਕੁਝ ਕਹਿਣ ਆਇਆ। ਤੇ ਅੱਜ ਉਹ ਕਹਿ ਰਿਹਾ ਵੀ ਅੱਜ ਮੈਂ ਹੁਣ ਖਾਲੀ ਹੱਥ ਮੁੜ ਨਹੀਂ ਸਕਦਾ, ਹੁਣ ਤਾਂ ਮੈਨੂੰ ਗੱਲ ਕਰਨੀ ਪੈਣੀ ਹੈ। ਨਾਲ ਉਹ ਕੁਝ ਲੈ ਕੇ ਆਇਆ ਹੈ। ਤੇ ਕਹਿੰਦਾ ਵੀ ਮੈਂ ਵੀ ਹੁਣ ਸੋਚ ਰਿਹਾ ਸੀ ਵੀ ਅਖੀਰ ਮੈਂ ਕਦੋਂ ਤੱਕ ਕਾਜ਼ੀ ਤੋਂ ਬਚਾਂਗਾ, ਅਖੀਰਕਾਰ ਮੈਨੂੰ ਉਹ ਗ੍ਰਿਫਤ ਤਾਂ ਕਰਨਗੇ ਹੀ ਕਰਨਗੇ, ਗ੍ਰਿਫਤਾਰ ਤਾਂ ਉਹਨਾਂ ਮੈਨੂੰ ਕਰਨਾ ਹੀ ਹੈ ਤੇ ਮੈਨੂੰ ਮੇਰੇ ਕੀਤੇ ਦੀ ਸਜ਼ਾ ਤਾਂ ਮਿਲਣੀ ਹੈ। ਤੇ ਮੈਂ ਆਖਿਆ ਵੀ ਉਹਨਾਂ ਨੂੰ ਅੰਦਰ ਆਉਣ ਦਿਓ। ਤੇ ਕਹਿੰਦਾ ਉਹ ਗੱਡੇ ਦੇ ਉੱਪਰ ਲੱਦੀ ਇੱਕ ਲਾਸ਼ ਲੈ ਕੇ ਆਇਆ, ਜਿਹੜੀ ਲਾਸ਼ ਖੂਨ ਦੇ ਨਾਲ ਲੱਥਪੱਥ ਹੈ। ਕਹਿੰਦਾ ਉਹਨਾਂ ਨੇ ਮੈਨੂੰ ਬਾਹਰ ਬੁਲਾਇਆ, ਮੈਂ ਬਾਹਰ ਆ ਕੇ ਜਦੋਂ ਉਹ ਗੱਡੇ ਦੇ ਉੱਪਰ ਲੱਦੀ ਲਾਸ਼ ਦੇਖੀ, ਕਹਿੰਦਾ ਮੇਰੀ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਵੀ ਇਹ ਲਾਸ਼ ਕਿਹਦੀ ਹੈ। ਜਦੋਂ ਮੈਂ ਉਸ ਲਾਸ਼ ਦੇ ਉੱਪਰੋਂ ਦੀ ਕਫਨ ਚੱਕਿਆ ਤੇ ਕਹਿੰਦਾ ਮੇਰੀ ਪੂਰੀ ਦੀ ਪੂਰੀ ਦੁਨੀਆ ਹੀ ਲੁੱਟੀ ਗਈ, ਮੇਰਾ ਸੰਸਾਰ ਹੀ ਉੱਜੜ ਗਿਆ, ਕਿਉਂਕਿ ਉਹ ਲਾਸ਼ ਕਿਸੇ ਹੋਰ ਦੀ ਨਹੀਂ, ਉਹ ਲਾਸ਼ ਮੇਰੇ ਆਪ ਦੇ ਪੁੱਤਰ ਦੀ ਸੀ।